ਜਾਣਾ ਨਾ ਹੁੰਦਾ, ਮੈਂ ਅੱਜ ਤੋਂ ਕਿੰਨੇ ਦਿਨ ਪਹਿਲੇ ਬਣਾ ਲੈਣੇ ਸੀ ਕਾਰਡ, ਤੇਰੇ ਕਰਕੇ ਰੁਕਿਆ ਸੀਗਾ।
ਮੈਨੂੰ ਵਿਖਾ ਕਹਿੰਦਾ ਵਾ।
ਜੇ ਮੈਨੂੰ ਇਹ ਤੂੰ ਨਾ ਜਾ, ਮੈਂ ਪਹਿਲੇ ਅੱਜ ਤੋਂ ਬਣਾ ਲੈਣੇ ਸੀ ਕਾਰਡ ਡੱਬੇ।
ਆ ਸਹੀ ਗੱਲ ਆ ਬਾਈ ਸਨੋਵਰਾ।
ਸਹੀ ਗੱਲ ਹੀ ਆ।
ਇਹਨਾਂ ਦੇ ਹੱਥ 'ਚ ਗੁਣ ਹੁੰਦਾ ਨਾ, ਉਹਨਾਂ ਦੇ ਹੱਥਾਂ 'ਚ ਹੀ ਆ। ਇਹਨਾਂ ਦੇ ਹੱਥ ਲਿਜਾਣੇ ਪੈਣੇ ਜੇ ਵੱਢ ਕੇ, ਜੇ ਟੇਸਟ ਬਣਾਉਣਾ।
ਹੂੰ ਇਹ ਕੀ ਕੀ ਆਈਟਮ ਆ ਗਏ ਆਈਟਮ? ਅੱਛਾ ਜੀ, ਚਲੋ ਆਰਗਨਸ ਬਾਰੇ ਨਹੀਂ ਜ਼ਿਆਦਾ ਡਿਟੇਲ ਚ ਜਾਵਾਂਗੇ ਆਪਾਂ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਜੀ? ਤੇ ਠੀਕ ਠਾਕ ਹੋਵੋਗੇ ਤੁਸੀਂ ਸਾਰੇ, ਵਧੀਆ ਜੀ। ਬਣਾ ਰਿਹਾ ਆ ਰਾਈਨੋ, ਮਾੜਾ ਜਿਹਾ ਮਿੰਟ 'ਚ ਬੰਦੇ ਘੁਮਾ ਕੇ ਵਿਖਾ ਦੇ ਥੱਲੇ।
ਯਾ
ਇਹ ਬਹੁਤ ਘੈਂਟ ਰੈਸਪੀ ਬਣਾ ਰਹੇ ਆ ਤੇ ਮਾੜੀ ਮੋਟੀ ਝਲਕ ਵਿਖਾਤੀ ਆ। ਇਹ ਵਲੌਗ ਰੱਖੋ ਜੀ, ਰੈਸਪੀ ਸਾਰੀ ਸ਼ੇਅਰ ਕਰਾਂਗੇ। ਤੇ ਪਿੰਡਾਂ 'ਚ ਜਿਹੜੇ ਲੋਕ ਅਚਾਰ ਪਾਉਂਦੇ ਆ
ਜਿਨ੍ਹਾਂ ਨੂੰ ਪਸੰਦ ਆ, ਨਾਨ ਵੈਜ,
ਮਤਲਬ ਮਾਸ ਦਾ ਅਚਾਰ ਪਾਉਂਦੇ ਆ, ਨਾਨ ਵੈਜ ਦਾ ਅਚਾਰ, ਇਹ ਉਹਦੀ ਰੈਸਪੀ ਹੈ ਜੀ।
ਨਾਨ ਵੈਜ ਵੀ ਵੈਜ ਵੀ।
ਹਾਂਜੀ, ਉਹਦੀ ਰੈਸਪੀ ਸ਼ੇਅਰ ਕਰਾਂਗੇ, ਚੈੱਕ ਕਰ ਲਿਓ ਤੇ ਸ਼ੇਅਰ ਕਰ ਦਿਓ। ਚੱਕ ਦਿਓ ਗਰੀਬੀ। Thank you ਤੇ ਆਲ ਬਾਈ ਆ ਉਹ ਹੀ ਆਂਦਾ ਜੀ, ਵਾਲ ਵੇ ਉਹਦੇ ਨੂੰ ਕੀਤੇ ਸ਼ਾਹਰੁਖ ਖਾਨ ਵਾਂਗੂ।
ਹਾਏ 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 ਬਾਈ, ਠੀਕ ਆ, ਰੂਪ ਰੂਪ ਪਾ ਕੇ ਰੱਖਦੇ ਆ, ਠੀਕ ਆ।
ਨਾਲ ਵੀਰ ਮੇਰਾ ਇੱਧਰ ਸਟਾਲਾਂ ਵਾਲਾ ਵੀਰ ਵੀ ਨਾਲ ਹੀ ਅੱਜ।
ਨਹੀਂ ਬਈ, ਤੇ ਇਹ ਲਿਆਂਦਾ ਸ਼ਾਹ ਜੀ ਕਟਾ ਕੇ ਬੱਕਰਾ। ਇਹ ਕੀ ਕੀ ਆਈਟਮ ਆ ਗਏ ਆਈਟਮ? ਅੱਛਾ ਜੀ, ਚਲੋ ਆਰਗਨਸ ਬਾਰੇ ਨਹੀਂ ਜ਼ਿਆਦਾ ਡਿਟੇਲ ਚ ਜਾਵਾਂਗੇ ਆਪਾਂ। ਅੱਡ ਅੱਡ ਆਰਗਨਸ ਹੁੰਦੇ ਆ ਬਾਈ ਬਾਡੀ ਦੇ ਵਿੱਚ, ਤੇ ਉਹ ਸਾਰੇ ਆਰਗਨਸ ਅੱਜ ਅਚਾਰ ਦੇ ਰੂਪ ਦੇ ਵਿੱਚ ਬਣ ਜਾਣਗੇ, ਹਨਾ ਜੀ? ਤੇ ਇਹਦੀ ਬਾਈ ਲਾਈਫ ਟਾਈਮ ਮਤਲਬ ਇਹਦੀ ਕਿੰਨੀ ਹੁੰਦੀ ਲਾਈਫ? ਤਿੰਨ ਸਾਲ ਤੱਕ ਵੀ ਸਟੋਰ ਕਰਕੇ ਰੱਖ ਸਕਦੇ ਇਹਨੂੰ, ਇੱਕ ਵਾਰੀ ਬਣਾਇਆ ਹੋਵੇ। ਵਾਹ ਜੀ ਵਾਹ। ਅਗਲੀ ਵਾਰੀ ਮੈਂ ਗਰਮੀਆਂ ਤੋਂ ਅ, ਸਰਦੀ ਸਟਾਰਟ ਹੋਣ ਤੋਂ ਮਹੀਨਾ ਪਹਿਲਾਂ ਹੀ ਸੱਦ ਲੈਣਾ ਤੈਨੂੰ, ਮਹੀਨਾ ਪਹਿਲਾਂ ਹੀ ਕਹਿ ਦੇਣਾ, ਸਾਰੀ ਸਰਦੀ ਚੱਲੇ ਕੰਮ। ਨਹੀਂ ਠੀਕ, ਨਾਈਸ। ਉਹ ਨਹੀਂ ਨਹੀਂ, ਉਹ ਖੋਲ ਦੇਣਗੇ, ਖੋਲ ਦਾਂ ਖੋਲ ਦਾਂ ਖੋਲ ਦਾਂ, ਕੋਈ ਚੱਕਰ ਨਹੀਂ। ਉਹ ਮਾਦੇ ਉਹਨਾਂ ਦਾ ਨਾ ਉਹ ਪੱਥਰ ਦਾ ਕੰਮ ਉਹਨਾਂ ਦਾ ਚੱਲਦਾ ਕਰੀਏ ਪਹਿਲਾਂ ਉੱਪਰ, ਉਹ ਜ਼ਰੂਰੀ ਆ। ਲਾ ਦਿਓ, ਲਾ ਦਿਓ, ਦੱਬ ਦਿਓ। ਉਹਨਾਂ ਦਾ ਆਖਰੀ ਬਾਥਰੂਮ ਦਾ ਕੰਮ ਨਿਬੜ ਗਿਆ ਬਸ ਹੁਣ, ਡਨ। ਤੇ ਮਲਮਲ ਦਾ ਕੱਪੜਾ ਦਿਓ, ਚਾਹੀਦਾ ਉਧਰ ਮਾੜਾ ਜਿਹਾ ਸਾਨੂੰ।
ਮੈਂ ਦੁਕਾਨ ਤੇ ਤਾਂ ਬੈਠੀ ਹਾਂ।
ਓ ਮਾਈ ਗॉड, ਆਪਣੇ ਕੋਲ ਬੁਟੀਕ ਵੀ ਆ, ਦੁਕਾਨ ਟਾਈਪ ਹੀ ਹੁੰਦਾ ਉਹ ਵੀ, ਹਾਫ ਦੁਕਾਨ ਹੀ ਹੁੰਦੀ ਉਹ ਵੀ।
ਤੇ ਉਹਨਾਂ ਕੋਲੇ ਪੁੱਛ।
ਕਿੱਥੇ ਆ ਉਹ ਭੈਣ ਜੀ? ਖੜੇ ਆ, ਉਹ ਕਰਾ ਰਹੇ ਕੰਮ। ਠੀਕ ਆ, ਉਹ ਹੈਗੇ ਆ ਗੁੱਸੇ 'ਚ। ਉਹਨੂੰ ਕੋਈ ਅੱਜ ਭਲਾ ਪੁੱਛ ਲਓ ਕੋਈ ਵੀ ਚੀਜ਼, ਉਹਨੇ ਨਹੀਂ ਸਿੱਧੇ ਮੂੰਹ ਜਵਾਬ ਦੇਣਾ। ਆ ਗੁਰਦੀਪ, ਮਲਮਲ ਦਾ ਕੱਪੜਾ ਹੈਗਾ ਆਪਣੇ ਕੋਲ? ਤੋ ਉਹ ਚਾਹੀਦਾ ਸੀ ਮਾੜਾ ਜਿਹਾ ਉਧਰ। ਉਹ ਵਿਆਹ ਨਹੀਂ ਧਰਿਆ ਤੇ ਹੱਦ ਹੀ ਹੋ ਗਈ ਇਹਦੇ। ਨਾਟਕਾਂ ਦੀਆਂ ਤਾਂ ਸਾਰੀਆਂ ਸ਼ੌਕੀਨ ਆ, ਇਹ ਤਾਂ ਖੂਨ 'ਚ ਆ, ਇਹ ਤਾਂ ਬਲੱਡ ਲਾਈਨ 'ਚ ਸਰਵਾਈਵ ਕਰਦਾ ਹੁੰਦਾ ਨਾਟਕਾਂ ਦਾ ਸ਼ੌਕੀਨ ਤਾਂ। ਲਓ ਵੀ, ਹਲਦੀ ਪਾ ਦਿੱਤੀ ਗਈ ਹੈ ਉੱਤੇ, ਲਾਲ ਮਿਰਚਾਂ ਜਿਹਦੇ ਨਾਲ ਕਰਾਰਾ ਪਣ ਆਏਗਾ, ਹਨਾ? ਇਹ ਚ ਕਾਲੀਆਂ ਮਿਰਚਾਂ ਵੀ ਪਾਵਾਂਗੇ ਆਪਾਂ, ਹਨਾ? ਵਾਹ ਜੀ ਵਾਹ। ਲੈ ਵੀ ਮਟਕਾ ਵੀ ਆ ਗਿਆ ਧੋ ਕੇ। ਬਬਲੂ ਹੋਣੀ ਮਟਕਾ ਧੋ ਲਿਆ ਇਹਨੇ। ਓਕੇ, ਇੱਕ ਨੰਬਰ ਦਾ ਕੰਮ ਹੋ ਚੁੱਕਾ ਹੈ। ਬਬਲੂ ਵੀਰ, ਮਟਕਾ ਵੀ ਸੰਭਾਲ ਲਓ ਬਾਈ। ਲੂਣ ਆ ਗਿਆ, ਲਓ ਜੀ।
ਹੁਣ ਆਪਾਂ ਇਹਦੀ ਘੰਟਾ ਮਾਲਿਸ਼ ਕਰਾਉਣੀ ਆ ਜੀ।
ਘੰਟਾ ਇੱਕ ਮਾਲਿਸ਼ ਕਰਨੀ ਆ ਹਲਦੀ ਦੀ, ਲੂਣ ਦੀ ਤੇ ਮਿਰਚਾਂ ਦੀ ਵਿਦ ਮੀਟ ਦੇ ਹੈ।
ਨਹੀਂ, ਇਹ ਤਾਂ ਮੈਂ ਵੈਸੇ ਮੇਰੇ ਹਿਸਾਬ ਨਾਲ ਮੈਰੀਨੇਟ ਜਿੰਨਾ ਜ਼ਿਆਦਾ ਰਵੇ ਉਨਾ ਹੀ ਜ਼ਿਆਦਾ ਵਿੱਚ ਰਚ ਜਾਂਦਾ। ਜੇ ਆਪਾਂ ਲੂਣ ਤੇ ਹਲਦੀ ਤੇ ਜੇ ਮਿਰਚ ਰਚ ਜੇ ਵਿੱਚ ਚੰਗੀ ਤਰ੍ਹਾਂ, ਫਿਰ ਉਹ ਜਿਆਦੇ ਮਸਾਲੇ ਮੇਰੇ ਹਿਸਾਬ ਨਾਲ ਸਿਰੇ ਤੱਕ ਨਹੀਂ ਰੱਜਦੇ ਕਿ ਰੱਜ ਜਾਂਦੇ ਉਹ ਵੀ ਵਿੱਚ ਜੀ।
ਹੋਵੇ।
ਅੱਜ ਨਹੀਂ ਕਹਿੰਦੇ ਟਰਲਦੇ ਗੱਭਰੂ, ਇਹ ਕਹਿੰਦੇ ਤਾਕਤਾਂ ਹਾਸਲ ਕਰਨਗੇ, ਕੁਛ ਨਾ ਕੁਛ ਕਰਨਗੇ, ਸਰੀਰਕ ਬਲ ਦੁਨੀਆਦਾਰੀ ਵਿਖਾਉਣਗੇ ਕੋਈ ਨਾ ਕੋ। ਲੈ ਵੀ ਪੂਰੀ ਕਾਮਯਾਬੀ ਨਾਲ ਚੱਲੀ ਜਾਂਦੇ ਆ ਪ੍ਰੋਜੈਕਟ। ਦੱਬੀ ਆਉਂਦੇ ਕਿੱਲੀ ਵੀਰ ਜੀ ਹੁਣੀ। ਇਹ ਮਾਲਸ਼ ਘੱਟੋ ਘੱਟ ਇੱਕ ਘੰਟਾ ਚੱਲਣੀ ਸ਼ਾਹ ਜੀ ਲਗਾਤਾਰ। ਆਏ ਓਏ, ਲੱਕ ਦੀ ਵੀ ਬੱਸ ਹੋ ਜਾਣੀ ਉਧਰੋਂ ਮੇਰੇ ਵੀਰੇ, ਲੱਕ ਵੀ ਸ਼ਾਮ ਨੂੰ ਕਹਿਣਾ ਹਾਏ ਓਏ ਲਿਆਓ ਕੋਈ ਲੀਕਰ ਲੂਕਰ ਚੰਗੇ ਲੈਵਲ ਦੀ ਤੇ ਫੇਰ ਹੀ ਸੈੱਟ ਹੋਣਾ ਏ, ਫੇਰ ਹੀ ਸਿੱਧਾ ਹੋਣਾ ਕਿ ਕਿ ਨਹੀਂ ਭਾਊ?
ਬਿਲਕੁਲ ਬਿਲਕੁਲ।
ਲੀਕਰ ਤਾਂ ਕਰੋਗੇ ਟਰਾਈ ਥੋੜੀ ਥੋੜੀ ਹਨਾ?
ਹਾਂ ਹਾਂ, ਤੁਹਾਡੇ ਕੋਲ ਹੀ ਆ।
ਉਹ ਨਾਈਸ। ਸ਼ਾਮ ਨੂੰ ਲੱਕ ਸਿੱਧਾ ਵੀ ਭਾਈ ਕਰਨਾ ਹੀ ਪੈਣਾ, ਹੁਣ ਕੁੱਬਾ ਹੋ ਜਾਣਾ ਨਾ, ਸਾਹ ਵੀ ਲੈਣਾ ਪੈਂਦਾ ਬਈ ਉੱਠ ਉੱਠ ਕੇ, ਕੀ ਕਰੀਏ। ਲਓ ਵੀ ਮੇਰੇ ਵੀਰਿਓ, ਇੱਧਰ ਕਹਿੰਦੇ ਮੇਰੇ ਵੀਰਿਓ ਗਾਗੂ ਜੀ ਵੀ ਆ ਗਏ ਨੇ। ਆਏ ਹੋਏ, ਕਹਿੰਦਾ ਭਰ ਲਿਆ ਕਹਿੰਦੇ ਮੇਰੇ ਵੀਰੇ ਘਿਓ ਦਾ। ਆਏ ਹੋਏ, ਇਹ ਕਿਹੜਾ ਘਿਓ? ਸਰੋਂ ਦਾ ਬਈ?
ਤੇਲ ਆ।
ਸਰੋਂ ਦਾ ਤੇਲ ਕਿੰਨੇ ਲੀਟਰ ਬਈ?
ਹਲੇ ਕੱਪੜਾ ਹੀ
ਮੈਂ ਮੈਂ ਕੱਪੜਾ ਜਾ ਲਿਆਓ ਜੀ, ਲਿਆਓ ਜੀ।
ਹੈ ਦਸ।
ਕਿਉਂ ਚੈੱਕ ਕਰ, ਸੇਫਟੀ ਚੈੱਕ ਕਰ ਦਸਤਾਨੇ।
ਓ ਮਾਈ ਗਾਡ, ਇਹ ਵੀਰ ਇੱਕ ਘੰਟੇ ਤੋਂ ਵੀਰ ਜੀ ਹੋਣੀ ਐਂ ਹੀ ਲੱਗੇ ਪਏ ਆ। ਆਈ ਆ ਭਾਈ ਆਈ ਆ ਭਾਈ, ਥੱਲੇ ਪੂਰੇ ਕਲੈਪਿੰਗ ਚੱਲਣ ਦਿਆ
ਘੰਟਾ ਮਾਸ ਕਰਨੀ ਪੂਰੀ।
ਮੈਰੀਨੇਸ਼ਨ ਕਰ ਲੈਣਾ, ਮੈਰੀਨੇਸ਼ਨ।
ਕੰਮ।
ਉਹ ਕੀ ਹਾਲ
ਅਖਬਾਰ ਲੈਂਦੀ
ਅਖਬਾਰ ਲੈ ਆਏ ਬਈ ਜਿੰਦਾਬਾਦ।
ਪਿੰਡੋਂ ਪਿੰਡੋਂ ਮਿਲ ਜਾਣੀ ਪਿੰਡੋਂ।
ਉਹਦਾ ਲਸਣ ਰਹਿ ਗਿਆ, ਮਾਰ ਲਿਆ ਅਖਬਾਰ
ਅਖਬਾਰ
ਮਲਮਲ ਦਾ ਕੱਪੜਾ
ਫੇਰ ਪਾ ਲੈਂਦਾ। ਹਾਂ, ਉਹ ਲਿਆਂਦਾ ਅਖਬਾਰ ਦਾ ਟੁੱਟਾ ਉਹ
ਬਾ ਠੀਕ ਆ, ਓਕੇ ਦੀ ਰਿਪੋਰਟ ਹੀ ਆ, ਕੱਪੜਾ ਜ਼ਰੂਰੀ ਸੀ। ਉਹ ਭਰਾਵਾ ਟੋਕਰੇ ਨੂੰ ਜਵਾਬ ਦੇਈ ਜਾਂਦੇ, ਮੰਨਦੇ ਨਹੀਂ। ਕਹਿੰਦੇ ਸਾਡੇ ਕੋਲ ਤਿੰਨ ਚਾਰ ਹੀ ਆ, ਸਾਡੇ ਆਪਦੇ ਜੋਗੇ ਅਸੀਂ ਵਰਤਨੇ ਆ। ਤੇ ਗੋਪੀ ਮੈਨੂੰ ਕਹਿੰਦਾ ਉਰੇ ਆ, ਮੈਂ ਤੈਨੂੰ ਵਿਖਾਉਣਾ ਸਾਡੀ ਟੋਕਰੀਆਂ ਦੀ ਕੀ ਹਾਲਤ ਆ। ਉਹ ਮੈਨੂੰ ਟੋਕਰੀਆਂ ਵਿਖਾਉਣ ਲੱਗਿਆ, ਅੱਗੇ ਅੱਗੇ ਕਣਕ ਵਾਲਾ ਡਰਮ ਪਿਆ ਸੀ, ਡਰਮ ਦੇ ਉੱਤੇ ਤਹਿ ਲਾ ਕੇ ਸੱਤ ਅੱਠ ਟੋਕਰੇ ਪਏ। ਮੈਂ ਕਿਹਾ ਗੋਪੀ ਇੰਨੇ ਹੀ ਵਰਤ ਲੈਣੇ ਤੁਸੀਂ? ਮੈਂ ਕਿਹਾ ਟੋਕਰੇ ਹੈ
ਆ ਜਿਹੜੀ ਚੀਜ਼ ਕਹਿੰਦੇ ਨੇ ਨਾ ਆ
ਆ ਫੜ।
ਨਾਲ ਮਟਕਾ ਵਿਦ ਮਟਕਾ ਚਿਕਨ
ਚੱਕ ਦਿਓ ਗਰੀਬੀ।
ਆ ਰਾਤ ਆਪਾਂ ਮੱਛੀ ਦਾ ਚਾਰ ਪਾ ਲਿਆ ਸੀ।
ਆਓ ਯਾਰ, ਹਾਂ ਹੈ
ਹੈ ਵੀ ਈਟ it ਕਾ
ਨਹੀਂ ਹੈ
ਮੱਛੀ ਮੈਂ ਖਾਧੀ ਤਾਂ ਨਹੀਂ। ਆ ਜਾ ਖਵਾਈਏ ਤੈਨੂੰ ਅੱਜ।
ਆਲਾ ਅੱਜ ਕਿਤੇ ਕੰਢੇ ਵਾਲੀ ਜਾਂ ਸਾਡੇ ਨਾਲ ਲੈ ਕੇ ਨਜ਼ਾਰੇ ਹੀ ਲਏਗਾ।
ਇਹ ਕੰਡੇ ਵਾਲੀ ਕਿ ਵਿਦਆਊਟ ਕੰਡੇ ਕੋਈ? ਹਾਂਜੀ, ਮੋਟੇ ਕੰਡੇ ਵਾਲੀ ਆ,
ਕੰਡੇ ਵਾਲੀ ਉਹਨਾਂ ਫੜੀ ਨਹਿਰ ਵਿੱਚੋਂ, ਆਪ ਹੀ ਫੜੀ ਉਹਨਾਂ ਨੇ, ਪਤਾ ਨਹੀਂ ਕਿਹੜੀ ਨਸਲ ਦੀ ਕੱਟੀਆਂ ਦੀ।
ਮੈਂ ਪਾ ਦਾ ਜਾਲ ਦਾ ਫੜ ਫੁੜ ਕੇ ਨਾ।
ਬੱਚਾ ਨਾ ਖਾਈ।
ਬਰੀਕ ਕੰਡੇ ਵਾਲੀ ਆ ਬਾਈ, ਇਹਨੂੰ ਫੁੱਲ ਚਿੱਤ ਕੇ ਖਾਈਦਾ ਹੁੰਦਾ।
ਮਸਾਲਾ ਮਸਾਲਾ ਚੈੱਕ ਕਰ।
ਉਹ ਆ ਗਿਆ ਰਾਜੂ,
ਅੱਲਾ ਮਸਾਲਾ ਚੈੱਕ ਕਰ।
ਮਸਾਲਾ ਚੈੱਕ ਕਰੋ। ਮਾਸ ਦਾ ਟੇਸਟ ਨਾ ਲਓ, ਪਹਿਲਾਂ ਮਸਾਲੇ ਦਾ ਟੇਸਟ ਲਓ।
ਮਸਾਲਾ ਮਾਸ ਨਹੀਂ ਲੱਗਾ।
ਮੋਟੇ ਦਿਮਾਗ ਦੇ ਨੂੰ ਮਸਾਲਾ ਵੈਸੇ ਵੀ ਫੀਲ ਆ ਜਾਣਾ।
ਆ ਆ ਇਧਰ ਪਾਸੇ ਚੱਕ ਵੇ, ਆ ਚੀਜ਼ ਚੱਕ।
ਬਹੁਤ ਜ਼ਿਆਦਾ ਗੁੱਡ।
ਹਾਂਜੀ।
ਆ ਨੇੜੇ ਲੈ ਗਿਆ। ਆਹ ਚੀਜ਼ਾਂ ਆਪਾਂ ਪਾ ਰਹੇ। ਆਹ ਤਾਂ ਮੇਰੇ ਹਿਸਾਬ ਨਾਲ ਦਾਲਚੀਨੀ ਆ, ਸੌਂਫ ਆ, ਆਹ ਪਤਾ ਨਹੀਂ ਕੀ ਆ, ਆਹ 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 ਕੀ ਆ। ਫੋਟੋ 'ਚ ਆਪੇ ਹੀ ਲਾ ਲਿਓ ਹਿਸਾਬ ਵੀ, ਆਪਾਂ ਦੱਸ ਨਹੀਂ ਸਕਦੇ ਕੀ ਕੀ ਆ ਇਹ। ਆਹ ਪਤਾ ਨਹੀਂ ਹੁਣ ਕੀ ਆ।
ਇਹ ਮਗਾ ਜੀ, ਮਗਾ ਮਗਾ
ਹੈ ਮਗਾ ਸਾਡੇ ਵਰਗੇ ਨੇ ਚਾਰ ਪਾਉਣਾ ਤੇ ਉਦਾਂ ਹੀ ਤੁੰਨ ਲੈਣਾ। ਆਹ ਚੈੱਕ ਕਰ,
ਨੂਣ ਮਿਰਚ ਪਾ ਕੇ।
ਆਹ ਵੀ ਜਵੈਣ, ਉਹ ਵੀ ਜਵੈਣ। ਅੱਛਾ ਕਾਲੀ ਆ,
ਉਹ ਸੌਂਫ ਆ,
ਸੌਂਫ ਆ।
ਸੌਂਫ ਆ। ਆਹ ਆਪਾਂ ਨੂੰ ਤਾਂ ਆਹ ਹੀ ਪਤਾ, ਕਾਲੀਆਂ ਮਿਰਚਾਂ ਤੇ ਆਹ ਬੋਤਲਾਂ ਜਿਹੀਆਂ ਪਤਾ ਨਹੀਂ ਕਾਹਦੀਆਂ ਆ।
ਇਹ ਸਿਰਕਾ
ਸਿਰਕਾ, ਓਕੇ।
ਆ ਚੱਲ।
ਆ ਇਹ ਬਹੁਤ ਮਹਿੰਗਾ ਪ੍ਰੋਡਕਟ ਆ।
ਇਹਦੇ ਨਾਲ ਤਾਂ ਚਾਰ ਬਣਨਾ ਵੀ।
ਆ ਜਾਂਦਾ ਹੀ। ਆ ਕੀ ਆ? ਲੌਂਗ ਆਹ ਜਾਂਦਾ ਤੇ ਇਹ ਚੀਜ਼ਾਂ ਵਿੱਚ ਪੈਣੀਆਂ ਹੀ।
ਲੌਂਗ।
ਅਜੇ ਆ ਵੀ ਇੱਕ ਆ ਕੀ ਆ?
ਇਹ ਕੀ ਆ ਦੱਸੋ?
ਸਰੋਂ
ਇਹਨੂੰ ਰਾਈ ਸਰੋਂ ਕਹਿੰਦੇ ਆ।
ਰਾਈ ਸਰੋਂ ਆ ਚੱਕ।
ਹੈ, ਰਾਈਸ ਸਰੋਂ। ਇਹ ਤਾਂ ਮੀਟ ਮਸਾਲਾ ਐਮ ਡੀ ਐਚ ਮਸ਼ਹੂਰ। ਤੇ ਇਹ ਚੀਜ਼ਾਂ ਪੈਣੀਆਂ ਆ, ਇਹ ਰੈਸਪੀ ਦੇ ਵਿੱਚ ਆ, ਤੁਹਾਨੂੰ ਨਾਲ ਦੀ ਨਾਲ ਦਿਖਾ ਲਵਾਂਗਾ ਕਿ ਬਾਕੀ ਰੈਸਪੀ ਤੇ ਜਿਹੜਾ ਇਹਨਾਂ ਦੇ ਹੱਥ 'ਚ ਗੁਣ ਹੁੰਦਾ ਨਾ, ਉਹਨਾਂ ਦੇ ਹੱਥਾਂ 'ਚ ਹੀ ਆ।
ਇਹ ਆ
ਇਹਨਾਂ ਦੇ ਹੱਥ ਲੈ ਜਾਣੇ ਪੈਣੇ ਜੇ ਵੱਢ ਕੇ, ਜੇ ਟੇਸਟ ਬਣਾਉਣਾ, ਜਾਂ ਇਹਨਾਂ
ਹੂੰ।
ਚਾਰ ਪੰਜ ਪੱਤਾ ਚਾਰ ਕਿੱਲੇ
ਨੂੰ ਜਾਂ ਇਹਨਾਂ ਨੂੰ ਲੈ ਜਾਓ। ਲਓ ਜੀ, ਆਹ ਪ੍ਰੋਸੈਸ ਹੈਗਾ। ਆਹ ਮਲਮਲ ਦਾ ਕੱਪੜਾ ਹਨਾ, ਤੇ ਮਲਮਲ ਦੇ ਕੱਪੜੇ ਹਲਵਾਈਆਂ ਦੀ ਵੀ ਪੱਕੀ ਯਾਰੀ ਹੈ ਨਾ। ਹਰ ਇੱਕ ਚੀਜ਼ 'ਚ ਆਉਂਦਾ ਹਨਾ, ਭਾਵੇਂ ਨਿੱਕਾ ਪ੍ਰੋਗਰਾਮ ਭਾਵੇਂ ਵੱਡਾ ਹਨਾ।
ਅਰੇ ਅਰੇ ਚਾਹੁੰਦੇ ਇਹਦੇ ਬਗੈਰ ਇਹਦੇ ਬਗੈਰ ਸਰਦਾ ਹੀ ਨਹੀਂ ਜੀ।
ਇਹ ਕਾਹਤੋਂ ਵਧੀਆ, ਕਾਹਤੋਂ ਹੁੰਦਾ ਵਧੀਆ, ਕਾਹਤੋਂ ਹੁੰਦਾ ਇਹ? ਇਹ ਤੋਂ ਬਿਨਾਂ ਹੋਰ ਕੱਪੜਾ ਨਹੀਂ ਲਾ ਸਕਦੇ ਵੈਸੇ?
ਨਹੀਂ, ਇਹ ਵਧੀਆ ਚੀਜ਼ ਛੇਤੀ ਹੁੰਦੀ ਇਹਦੇ ਨਾਲ, ਜੇ ਕੋਈ ਚੀਜ਼ ਭੁੰਨਣੀ ਹੈ।
ਅੱਛਾ ਲਓ ਜੀ, ਆ ਇਹਨੂੰ ਨਾ ਮਤਲਬ ਭਾਫ ਦੇ ਨਾਲ ਮਤਲਬ ਇਹਨੂੰ ਮੈਰੀਨੇਸ਼ਨ ਕੀਤਾ ਜਾਣਾ ਇਹਦਾ।
ਇੱਧਰ ਮਟਕਾ ਮੇਰੇ ਵੀਰੋ ਰੱਖ ਦਿੱਤਾ ਏ, ਠੀਕ ਆ।
ਮਤਲਬ ਚਾਟੀ ਰੱਖਤੀ ਆ, ਥੱਲੇ ਅੱਗ ਬਾਲਤੀ ਆ।
ਅੱਗ ਵੀ ਬਾਲ ਦਿੱਤੀ ਆ।
ਜਿਹੜਾ ਇਹਦੇ ਚ ਬਣ ਜਾਣਾ ਮਟਨ, ਇਹਦੇ ਚ ਬਣ ਜਾਣਾ ਬਸ, ਇਹਦੇ ਚ ਹੀ ਬਣ ਜਾਣਾ।
ਭੋਰੂ ਪ੍ਰਤਾਸ ਹੋਣੀ ਆ ਚੁੱਕੇ ਨੇ ਸਾਡੇ ਕੋਲ, ਬਹਿ ਚੁੱਕੇ ਨੇ ਟੇਬਲ ਦੇ ਉੱਤੇ ਘੁੱਗੀ ਪਾ ਕੇ ਬਲੈਕ ਰੰਗ ਦੀ।
ਆਵੇ
ਨਾਈਸ। ਪਰ ਮੈਂ ਟੇਬਲ ਦੇ ਉੱਤੇ ਨਹੀਂ, ਮੈਂ ਕੁਰਸੀ ਤੇ ਬੈਠਾ, ਮੈਂ ਕੁਰਸੀ ਤੇ ਆ।
ਇਹ ਟੇਬਲ ਲਈ ਵੀ ਕੁਰਸੀ ਆ।
ਇਹ ਵੀ ਟੇਬਲ ਆ, ਇਹ ਟੇਬਲ ਆ।
ਉਹ ਦਿੱਤਾ ਕੋਕੇ ਜੜ ਵੀ ਦਿੱਤੇ ਅੰਦਰ।
ਹਾਂ ਹੀ ਆ ਵੀਰੇ। ਚੜਤੇ
ਕੁਛ ਨਹੀਂ ਲਾਇਆ ਹਲੇ, ਕੀ ਲਾਤਾ?
ਉਹ ਬੈੱਡ ਬੁੱਡ ਬਸ ਅੰਦਰ।
ਆ ਬੈੱਡ ਦਾ ਭਰਾਵਾ ਕੱਲ ਦੇ ਲਾਏ ਆ, ਤੂੰ ਆਇਆ ਹੀ ਨਹੀਂ।
ਮੈਂ ਮੈਂ ਨਹੀਂ ਆਇਆ
ਤੂੰ ਥੱਲੇ ਰਹਿ ਜਾਣਾ ਸੀ ਬੈੱਡਾਂ ਦੇ,
ਆ
ਹਨਾ।
ਤੈਨੂੰ ਲੱਭਣਾ ਪੈਣਾ ਇਹ ਸਾਨੂੰ ਕੋਈ ਗਵਾਚ ਜਾਣਾ।
ਇਹਨੇ ਲੰਬਾਰੀ ਦੇ ਥੱਲੇ ਹੀ ਆ ਜਾਣਾ ਸੀ।
ਆ ਆ ਕੱਢ ਲੈਣੀ ਕੱਢ ਲਈ।
ਉਧਰ ਵੇਖ ਲੈ, ਢੱਕ ਦਿੱਤਾ। ਉਧਰ ਵਿਖਾ ਮਾੜਾ ਜਿਹਾ ਮਟਨ ਮੁਟਨ ਬਈ ਢੱਕ ਦਿੱਤਾ ਵਾ। ਸਾਰੀਆਂ ਚੀਜ਼ਾਂ ਇਹ ਚ ਪਾ ਕੇ ਆਲ ਇੰਗਰੀਡੀਅੰਟਸ, ਤੇ ਜਿਹੜਾ ਉੱਪਰ ਜਿਹੜੇ ਇੰਗਰੀਡੀਅੰਟ ਪਏ ਆ ਉਹ ਹੈਗੇ ਆ ਬਈ ਆਪਣੇ ਇਧਰ ਮਟਕੇ ਵਾਲੇ ਮਟਨ ਦੇ।
ਤੇ ਆ ਮਟਕੇ ਵਾਲਾ ਆ ਵਾ ਆ ਮਟਕੇ
ਇਹ ਮਟਕੇ ਵਾਲੇ ਮਸਾਲੇ ਆ। ਇਹ ਤੁਸੀਂ ਜੇ ਮਟਕੇ ਵਾਲਾ ਪੂਰਾ ਮਤਲਬ ਕੱਲੀ ਰੈਸਪੀ ਵੇਖਣੀ ਹੋਈ, ਉਹ ਜਸਪਾਲ ਦੇ ਚੈਨਲ ਤੇ ਜਾ ਕੇ ਵੇਖਿਓ, ਕਿਉਂਕਿ ਉਹ ਕਲਿੱਪ ਉਹਨੇ ਵਧੀਆ ਪ੍ਰੋਪਰ ਬਣਾਈ ਆ ਇਹਨੇ ਮਟਕੇ ਦੇ ਆ ਮਟਨ ਵਾਲੀ।
ਕੱਢ ਦਾਂਗੇ। ਆ ਹਾਂ, ਆ ਹੁਣ ਮਸਾਲੇ ਪੈਣ ਲੱਗੇ।
ਇਹ ਫੁੱਲ ਰੈਸਪੀ ਜਿਹੜੀ ਭਰਾਵਾਂ ਦੀ ਆ। ਤੇ ਇਹ ਕਰਨ ਲੱਗੇ ਮਿਕਸ ਮੀ ਹੁਣ ਹੋਣੀ ਸਾਨੂੰ।
ਆ ਮਟਕੇ ਚਿਕਨ ਦੀ ਰੈਸਪੀ ਆ। ਮਟਕਾ ਚਿਕਨ ਮਟਕਾ ਚਿਕਨ ਇਹ ਪਹਿਲਾਂ ਪਹਿਲਾਂ ਮਸਾਲੇ ਲਾ, ਪਹਿਲਾਂ ਲਾਏ ਹੋਏ ਜੀ ਆਪਾਂ ਮਸਾਲੇ।
ਇਹ ਤਾਂ ਮੇਨ ਇੰਗਰੀਡੀਅੰਟ ਹੀ ਹੋ ਗਏ ਨਾ, ਹਲਦੀ, ਲੂਣ ਤੇ ਮਿਰਚ ਦਾ ਪੈਣੇ ਹੀ ਪੈਣੇ ਆ। ਸੁਭਾਵਿਕ ਹੀ ਹੈ, ਤਿੰਨੇ ਰਲ ਕੇ ਬਹੁਤ ਵਧੀਆ ਸਵਾਦ ਬਣਾਉਂਦੇ ਆ।
ਬਾਕੀ ਮੇਨ ਮਿਕਸਚਰ ਉਹ ਜਿਹੜਾ ਤੁਹਾਨੂੰ ਮਸਾਲਾ ਪਹਿਲਾਂ ਵਿਖਾਇਆ, ਮੇਨ ਚੀਜ਼ ਉਹ ਆ।
ਯੈਸ, ਏ ਪਾ ਹੀ ਦਿੱਤਾ ਸਰੋਂ ਦਾ ਤੇਲ ਕਹਿੰਦੇ ਗੱਭਰੂਆਂ ਨੇ।
ਅੱਛਾ, ਇੱਥੇ ਹੀ ਆ। ਮੈਂ ਕਿਹਾ ਕਿੱਧਰ ਗਿਆ, ਮੈਂ ਉੱਧਰ ਲੱਭੀ ਜਾਂਦਾ।
ਉਹ ਉਧਰ ਆਪਣਾ ਸਟੀਮ ਹੋਈ ਜਾਂਦਾ ਮਟਨ ਹਨਾ ਜੀ। ਤੇ ਉਹ ਕਿੰਨਾ ਟਾਈਮ ਸਟੀਮ ਕਰਨਾ ਆਪਾਂ?
ਘੱਟੋ ਘੱਟ ਇੱਕ ਘੰਟਾ ਲਗਾਤਾਰ, ਜਿਵੇਂ ਇੱਕ ਘੰਟਾ ਆਪਾਂ ਉਹਨੂੰ ਮੈਰੀਨੇਟ ਕੀਤਾ, ਜਿਵੇਂ ਵੀ ਉਹਨੂੰ ਮਸਾਜ ਕਰਦੇ ਰਹੇ ਆ, ਇੱਕ ਘੰਟਾ ਹੀ ਹੁਣ ਉਹਨੂੰ ਸਟੀਮ ਹੋਣ ਲਈ, ਉਹਦੇ ਨਾਲ ਤਾਂ ਸਾਰਾ ਪਾਣੀ ਨੁੱਚੜ ਜੂਗਾ ਨਾ, ਜਮਾ ਡਰਾਈ ਮਤਲਬ ਸੁੱਕਾ ਹੋ ਜੂਗਾ ਹਨਾ, ਨਾਲੇ ਗਲ ਜੂਗਾ ਸਾਰਾ।
ਪਾਣੀ ਭਾਵੇਂ ਇਹ ਗਲ ਜੂਗਾ।
ਉਹ
ਆਪਾਂ ਬੋਲ ਨਹੀਂ ਕੀਤਾ, ਸਟੀਮ ਨਾਲ ਹੀ ਗੱਲ ਜੀ।
ਇਹਨੂੰ ਸਟੀਮ ਨਹੀਂ ਬਣਾਉਣਾ ਆਪਾਂ। ਯਾ ਇਹ ਵੀ ਗੁੱਡ ਵਾਲੀ ਸ਼ਾਇਦ ਬਣਾ ਹੀ ਦੇ ਤੂੰ, ਨਵੇੜੀ ਦੇ ਕੰਮ। ਓਕੇ ਹੀ ਆ ਗੱਗੂ, ਇੱਧਰ ਸਟੀਮ ਨਾਲ ਵਾਲ ਕੇ ਬਣਾਉਣਾ ਕਹਿੰਦੇ ਚਾਰ ਅੱਜ। ਹੂੰ
ਇਹਨਾਂ ਜਿਹੜੇ ਮਸਾਲੇ ਨਾ ਅਬਜ਼ੌਰਬ ਹੋ ਜਾਂਦੇ ਵਿੱਚ, ਮਤਲਬ ਘੁਲ ਜੂ ਇੱਕ ਦੂਜੇ ਨਾਲ, ਫਿਰ
ਯਾ
ਕਿਹੜਾ ਵਾਲ ਦੇ ਕਿਹੜਾ ਵੱਲ ਗਏ ਨਾ, ਉਹ ਸਾਰਾ ਪਾਣੀ ਵਿੱਚ ਅਸਰ ਨਿਕਲ ਜਾਣਾ, ਉਹ ਕੁਛ ਨਹੀਂ ਰਹਿਣਾ।
ਟੇਸਟ ਗੁੱਡ ਹੁੰਦਾ। ਹਾਂ ਹਾਂ ਆ ਇਦਾਂ ਦੇ ਵਿੱਚ ਹੀ ਤੁੰਨ ਤੁੰਨ ਤੁੰਨ।
ਉਹ ਉਹ ਤੂੰ ਨਸ਼ਾ ਕਰੀ ਜਾਂਦਾ।
ਯੈਸ। ਓਏ ਓਏ ਨਿੱਕਾ ਭਾਈ ਵੇਖੋ ਵਿਗੜ ਗਿਆ ਸਾਡਾ,
ਉਹ ਨਾਸਾ ਲਾ ਲਿਆ ਨੇ।
ਪਾਣੀ ਸਮਝ ਲਈਏ
ਇਹ ਨਿੱਕਾ ਭਾਈ ਖਰਾਬ ਕਰਦਾ ਸਾਨੂੰ। ਆ ਭਾਜੀ ਇਹ ਚ ਪਾ ਦੇ ਤੁਸੀਂ ਮਸਾਲੇ ਥੋੜੇ ਬਾਦੇ, ਹਾਲੇ ਤੇਲ ਸਾੜਦੇ ਪੈਂਦੇ,
ਬਾਈ। ਇਹ ਬਾਈ ਇਹ ਸਾਰੇ ਇਹ ਐ ਕਰਕੇ ਤੇ ਇਹਦੇ ਵਿੱਚ ਮਸ਼ਰੂਮ ਮਸ਼ਾਮ ਵੀ ਪਾ ਸਕਦੇ ਆ। ਮਸ਼ਰੂਮ ਦਾ ਹੀ ਚਾਰ ਪੈ ਹੈ
ਮਸ਼ਰੂਮ ਦਾ ਵੀ ਚਾਰ ਪੈ ਜਾਂਦਾ।
ਕਰ ਗੱਲ।
ਪਾਵਾਂਗੇ ਆਪਾਂ
ਲੋਕਾਂ ਨੂੰ ਕਹਿ ਜਾ ਕੇ ਲੈ ਆਓ।
ਮਸ਼ਰੂਮ ਦਾ ਚਾਰ ਹੁਣ ਪੈਣਾ ਨਹੀਂ ਏਡੀ ਛੇਤੀ ਦਾ।
ਹਾਂ ਨਹੀਂ ਨਹੀਂ ਉਹ ਬਣਾ ਤਾਂ ਦੇਣਗੇ,
ਚਾਰ ਪੰਜ ਪੈਕਟ ਲੈ ਆਵਾਂਗੇ ਮਸ਼ਰੂਮ ਵਾਲੇ। ਕਿਲੋ ਕੋ ਮਸ਼ਰੂਮ ਬਹੁਤ ਹੋਣੇ ਆ।
ਉਹ ਤਾਂ ਮਿੰਟ ਚ ਉੱਬਲ ਕੇ ਪਰਾਂ ਹੋਣੇ ਮਸ਼ਰੂਮ ਤੇਰੇ। ਮਾੜਾ ਮਸਾਲਾ ਤੈਨੂੰ ਦੇ ਦਾਂਗੇ, ਵਿੱਚੋਂ ਲਾਈ ਜਾਈ ਆਪੇ।
ਹਨਾ ਹਨਾ ਯਾਰ, ਲਿਆਉਣਾ ਮੈਂ ਲਿਆਉਣਾ।
ਮਸਾਲਾ ਹੀ ਲਾਉਣਾ। ਕਹਿੰਦੇ ਸਨੋਵਰ ਬੱਲ ਵੀ ਪਹੁੰਚ ਚੁੱਕਿਆ।
ਕਿੰਨਾ ਟਾਈਮ ਲੱਗੂ ਬਈ?
ਇਹ ਬਾਈ ਬਹੁਤ ਟਾਈਮ ਲੱਗ ਜਾਣਾ ਵੀਰਿਆ, ਏਡੀ ਛੇਤੀ ਨਹੀਂ ਬਣਨ ਵਾਲੀ ਸ਼ੈ, ਇਹ ਬਹੁਤ ਟਾਈਮ ਲੈਂਦੀ ਆ।
ਮੈਂ ਇੰਨਾ ਹੀ ਬਣਾਉਣਾ।
ਯੈਸ, ਇੰਨਾ ਕੀ ਬਣਾਵਾਂਗੇ।
ਨਰਮ ਨਹੀਂ ਗਈ।
ਥੱਲੇ ਪਿਆ ਸਾਰਾ ਮੋਟੇ ਚ
ਇਹ ਗਏ ਮੜਕੇ ਵਾਲਾ ਏ।
ਐ ਮੜ ਜਾ।
ਇਹ ਮਟਕਾ ਚਿਕਨ,
ਕਿੰਨਾ ਜਿਹੜਾ ਅੱਜ ਖਾਣਾ ਵਾ
ਕਿਉਂ
ਥੋੜਾ ਜਿਹਾ ਮਟਕਾ ਮਟਨ ਖਾਓਗੇ?
ਕਾ ਪਤਾ
ਉਹ ਮਟਕਾ
ਮਟਕਾ ਮਟਨ ਖਾਓਗੇ ਥੋੜਾ ਜਿਹਾ? ਇੱਧਰ ਵੇ ਤੂੰ ਬੰਦਾ ਵਿਆਹ ਮਟਕਾ
ਸਾਰੇ ਸਾਰੇ ਸਿਆਲ ਲੰਘੇ, ਹੁਣ ਚੇਤਾ ਆ ਗਿਆ।
ਉਹ ਮਸਾਲਾ ਤੋਂ ਕਵੇ
ਤੇ ਚੱਲ ਤੂੰ ਨਾ ਖਾਈ।
ਮੈਂ ਥੋੜਾ ਖਾਣਾ, ਮੈਂ ਨਾਨ ਵੈਜ ਖਾਂਦਾ।
ਓ
ਇਹ ਬਹੁਤ ਟਾਈਮ ਦਾ ਕਿਹਾ ਹੈ, ਪਹਿਲੇ ਸਾਲ ਦਾ ਕਿਹਾ, ਸਾਡੇ ਕੋਲ ਨਹੀਂ ਆਇਆ ਗਿਆ ਯਾਰ।
ਵੇਖਿਆ ਮਾਮਾ ਇਹਨਾਂ ਨੂੰ ਕਹਿ ਪਾ ਲਾਣ ਦੇ ਇਹਨਾਂ ਨੂੰ ਪਾ ਦੇ ਨਾਲ
ਉਹ ਸਿਆਲ ਤੇ ਆ ਪੈਣਾ ਹੀ ਨਹੀਂ। ਦੂਜਾ ਭਾਈ ਕਿੱਥੇ ਗਿਆ?
ਉਹ ਚੱਲ ਗਏ, ਉਹ ਪਹਿਲਾਂ ਆਏ ਸੀ ਹਲਵਾਈ ਸਾਹਿਬ, ਇਹਨਾਂ ਦੇ ਫਾਦਰ ਸਾਹਿਬ ਗਏ ਚਲੇ।
ਕਰਕੇ ਵੇਖ
ਉਹ ਪਾ ਥਾਲੀ ਸੌਂ ਕੇ ਵੇਖ ਮਾੜੀ ਜੀ।
ਕੀ ਸੌਂਫ ਦੀ ਸਮੈਲ ਆਉਂਦੀ ਪਈ।
ਲਓ ਜੀ, ਉਹੀ ਗੱਲ ਆ ਗੱਗੂ।
ਬਸ ਉਹ ਤਾਂ ਤੁਹਾਡੇ ਲਈ
ਓਏ ਗੱਗੂ, ਗਧੇ ਨੂੰ ਲੂਣ ਦਿੱਤਾ, ਕਹਿੰਦਾ ਮੇਰੇ ਕੰਨ ਪਾੜ ਤੇ, ਉਹ ਗੱਲ ਹੀ ਆ। ਆ
ਜੇ ਮੈਨੂੰ ਇਹ ਵੀ ਨਾ ਜਾ, ਮੈਂ ਪਹਿਲੇ ਅੱਜ ਤੋਂ ਬਣਾ ਲੈਣੇ ਕਾਰਡ ਡੱਬੇ ਆ।
ਸਹੀ ਗੱਲ ਆ ਬਈ ਸਨੋਵਰਾ।
ਸਹੀ ਗੱਲ ਹੀ ਆ, ਤੂੰ ਵੀ ਤੇ ਕੋਈ ਨਾ
ਤੇ ਤੂੰ ਵੀ ਤੂੰ ਜਾਂਦਾ ਤੈਨੂੰ ਮੈਂ ਕਿਹਾ ਮੋਟੇ
ਕਿੱਥੇ ਮੈਂ ਚੱਲ ਜਾਂਦਾ ਤੇ ਬਈ ਦੀ ਰੌਲਾ ਪੈਣ।
ਤੈਨੂੰ ਕਿਹਾ ਹੈ, ਤੈਨੂੰ ਮੈਂ ਕਿਹਾ
ਮੈਂ ਕੋਰਟ ਗਿਆ ਸੀ, ਕੋਰਟ ਸਮਾਨ ਲੈ ਕੇ ਆਇਆ ਬਿਜਲੀ ਦਾ, ਮੈਂ ਤਾਂ ਮੋੜ ਆਇਆ,
ਆਹੋ ਓਏ ਮੈਂ ਮੈਂ ਆਪ ਹੁਣ ਮੈਂ ਪਹਿਲੇ ਦਿਨ ਬਣਾ ਲਿਆ ਡੱਬੇ ਨਾਲ ਜਦੋਂ ਕਰਨੀ ਨਹੀਂ ਆ ਤੇ ਤੇਰੇ ਪਿੱਲ ਪੈ ਜਾਂਦੀ ਆ।
ਮੈਂ ਤਾਂ ਛੇਤੀ ਮੋੜ ਆਇਆ ਸਗੋਂ।
ਆਹੋ
ਗਰਮ ਹੋ ਗਿਆ ਮਾਹੌਲ।
ਥੋੜਾ ਜਿਹਾ ਚੱਲ ਪੈਂਦਾ ਐ ਹੀ ਆ ਹੀ ਆ।
ਬਾਬੇ ਫੋਨ ਆਇਆ ਕਮਰਾ ਢਾਈ ਦੱਸੀ ਉੱਥੇ ਕਿੰਨੇ ਮਿੰਟ ਲੱਗੇ, ਸੌ ਖਾ ਕੇ ਦੱਸੀ।
ਨਹੀਂ ਨਹੀਂ, ਲਾਂਤ ਪਾਸ ਸਨੋਵਰ ਬੰਦੀ ਆ ਬਈ।
ਅਸੀਂ ਗਏ, ਉਹਨੇ ਪਾਣੀ ਕਹਿੰਦੇ ਉਹਨੇ ਕਿਲੋ ਸਿਲੈਕਟ ਕਰ ਲਿਆ ਕਰਦੇ ਟਾਈਮ ਥੋੜਾ।
ਬਾਈ ਹੋਰ ਬਈ ਨਾ ਇੰਨੀ ਛੇਤੀ ਆ ਕੇ ਕਹਿੰਦਾ ਤੁਸੀਂ ਬਾਈ? ਮੈਂ ਕਿਹਾ ਹਾਂ ਬਾਈ। ਮੈਂ ਕਿਹਾ ਸਾਡੇ ਹੈਗੇ ਇੱਕ।
ਬਾਲੀ ਛੇਤੀ ਆ ਗਏ।
ਉਹ ਇੰਨੀ ਛੇਤੀ ਆ ਕੇ ਕਹਿੰਦਾ ਬਾਈ।
ਨਹੀਂ ਨਹੀਂ, ਬੰਦੀਆਂ ਬਈ।
ਮੈਂ ਮੈਂ ਕਹਿ ਰਿਹਾ ਉੱਥੇ, ਮੈਂ ਸਾਡੇ ਹੈਗੇ ਮੁੰਡੇ ਬਈ ਜਿਹੜੇ ਨਾਲ ਤੁਰੇ ਨਹੀਂ ਸਾਡੇ। ਮੈਂ ਕਿਹਾ ਉਹ ਕਿਹੜਾ ਉਹ ਗਿਆ, ਉਹਨੇ ਕਿਹੜਾ ਮੁੰਡਾ ਕਿੱਥੇ?
ਆ ਵੇਖ ਲਾ, ਖਾਚੀ ਆ ਗਿਆ।
ਮੈਂ ਕਿਹਾ ਆਪਦੇ ਤੁਰਦਾ ਨਹੀਂ ਬਈ ਉਹ।
ਕਿਹੜਾ?
ਤੂੰ ਮੈਂ ਕਿਹਾ ਉਹ
ਮੈਂ ਕੋਰਟ ਗਿਆ ਸੀ ਬਈ। ਸੁਨਵਰ
ਦੱਸ ਕਿੱਥੇ ਗਿਆ? ਇੱਕ ਹੀ ਦੱਸ ਕਿੱਥੇ ਗਿਆ ਤੂੰ, ਦੱਸ।
ਸੁਨਵਰ
ਰੰਗ ਵਾਲੇ ਨੇ ਤੇਰੇ ਨਾਲ ਕਿੱਧਰ ਗੱਡੀ ਮੁੱਢੀ ਮਾਰਨੀ ਆਪਾਂ
ਕਿੱਥੇ ਰੰਗਲੀ ਨਾਲ ਗਿਆ ਤੂੰ? ਆਹੋ, ਉਹ ਹਲਵਾਈ ਆਏ ਐਂਡ ਤੇ, ਐਂਡ ਤੇ ਆ ਗਿਆ ਤੂੰ, ਸਾਰਾ ਕੁਝ ਹੋ ਗਿਆ। ਭਾਜੀ ਆ ਨਹੀਂ ਕਰਨਾ, ਉਹ ਨਹੀਂ ਕਰਨਾ।
ਤੇ ਹਲਵਾਈ ਸੱਦੇ ਕਿੰਨੇ ਦੱਸੀ?
ਹਾਂ, ਉਹ ਜਾ ਬਈ, ਸਾਰੇ ਟਕਿਆ ਰਹਿ।
ਹਲਵਾਈ ਸੱਦੇ ਕਿੰਨੇ ਆ?
ਹਾਂ, ਤੂੰ ਆਇਆ ਕਰ ਤੇਰੇ ਵਿਆਹ ਕਿੰਨਾ ਤੂੰ ਆਇਆ ਕਰ ਇਹਦੇ ਵਿਆਹ ਤੱਕ
ਸਹੀ ਆ। ਨਹੀਂ ਨਹੀਂ, ਆਪਾਂ ਬਈ ਜਾਣੇ ਆ ਬਈ। ਆਪਾਂ ਅੱਜ ਨਾ ਚੱਕਰ ਕੋਈ ਨਹੀਂ, ਕੋਰਟ ਨਾ ਸਮਾਨ ਦੇਣ ਗਏ।
ਆ ਇਹਦੇ ਵਿਆਹ ਐਂਡ ਤੇ ਆਇਆ ਕਰਨਾ ਰਾਤ ਜੀ ਨੂੰ।
ਜਦੋਂ ਤੂੰ ਮੈਨੂੰ ਫੋਨ ਲਾਇਆ, ਮੈਂ ਕਿਹਾ ਮੈਂ ਆ ਗਿਆ ਬਸ, ਤੇ ਉਹਨੇ ਕਿਹਾ, ਉਹਨੂੰ ਪੁੱਛੀ ਗੁਰਵਿੰਦਰ ਨੂੰ, ਸਮਾਨ ਵੀ ਨਹੀਂ ਲੈ ਕੇ ਆਏ, ਉਵੇਂ ਹੀ ਆ ਗਏ ਸੀ। ਤੇ ਪਰ ਇਹ ਚਲ ਗਿਆ ਕਾਹਲੀ ਚ, ਫਿਰ ਮੈਂ ਕਿਹਾ ਚੱਲ ਕੋਈ ਨਹੀਂ।
ਪਹਿਲਾਂ ਲਾਂਤ ਪਾਵਾਂ ਤੇ ਕਲਿੱਪ, ਪਹਿਲਾਂ ਕਾਰਡ ਵਿਖਾਵਾਂ ਤੈਨੂੰ।
ਕਾਰਡ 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 ਵਿਖਾਉਂਦਾ ਵਿਖਾਉਂਦਾ ਲਾਂਤ ਪਾ ਦੇ।
ਛੱਤੀ ਸੌ ਲਾਂਤ ਪਾਉਣੀ ਤੈਨੂੰ। ਵਿਆਹ ਕਾਕਾ ਤੇਰਾ ਵੀ ਆਉਣਾ ਵਾ ਹੁਣ।
ਹਾਂ,
ਗਿੰਦਰਾ, ਉੱਥੇ ਕਿੰਨਾ ਟਾਈਮ ਲੱਗਾ ਆਪਾਂ ਨੂੰ ਕਾਰਡ ਤੇ ਸਹੀ ਦੱਸੀ। ਤੇ ਹਾਂ, ਤੇ ਤੈਨੂੰ ਕਿੰਨਾ ਚਿਰ ਮਹੀਨਾ ਹੋ ਗਿਆ ਤੈਨੂੰ ਕਹਿੰਦਾ ਕਾਰਡ ਬਣਾਉਣ ਜਾਣਾ। ਜੇ ਤੂੰ ਨਹੀਂ ਜਾਣਾ ਤਾਂ ਮੈਂ ਇੱਕ ਉਹ ਭਰਾਵਾ, ਜੇ ਤੂੰ ਜਾਣਾ ਨਾ ਹੁੰਦਾ, ਮੈਂ ਅੱਜ ਤੋਂ ਕਿੰਨੇ ਦਿਨ ਪਹਿਲੇ ਬਣਾ ਲੈਣੇ ਸੀ ਕਾਰਡ, ਤੇਰੇ ਕਰਕੇ ਰੁਕਿਆ ਸੀਗਾ।
ਮੈਂ ਚੇਤੇ ਕਰਾਉਂਦਿਆ ਕਾਰਡ ਬਣਵਾ ਗਿਆ ਨਹੀਂ ਆਪ। ਮੈਨੂੰ ਵਿਖਾ ਕਿਹੜਾ ਵਾ।
ਇਹਨਾਂ ਲੱਭ ਕੇ ਵਿਖਾ ਕਿਹੜਾ ਵਾ, ਤੈਨੂੰ ਕਲਿੱਪ ਵਿਖਾ ਦਿੰਦਾ ਵਾ। ਇਹਨਾਂ ਦੱਸ ਵਿਖਾ ਕਿਹੜਾ ਇਹਨਾਂ ਚੋਂ।
ਹੂੰ ਹੂੰ ਇਹ ਨਹੀਂਗਾ, ਇਹ ਨਹੀਂਗਾ, ਇਹ ਵੀ ਨਹੀਂਗਾ,
ਮੰਨ ਜੇ ਤੈਨੂੰ ਇਹ ਵੀ ਨਹੀਂ, ਇਹ ਵੀ ਨਹੀਂਗਾ। ਇਹਨਾਂ ਵਿਖਾ ਤੈਨੂੰ, ਮੰਨ ਜੂ ਮੈਂ, ਮੰਨ ਜੂ ਤੈਨੂੰ,
ਇਹ ਵੀ ਨਹੀਂਗਾ।
ਮੰਨ ਜੂ ਤੈਨੂੰ। ਪਿੱਛੇ ਵੀ ਕਲਿੱਪਾਂ
ਨਹੀਂ, ਰੁਕ ਜਾ, ਹੁਣ ਉਹ ਵੇਖਣ ਦੇ ਆ ਵੀ ਆ ਵੀ
ਤੇ ਨਾ ਚੱਲ ਪੈਂਦਾ ਤੇ ਉੱਥੇ ਤੋਂ ਘੱਜ ਜਾਣੇ ਤੇਰਾ। ਪਹਿਲਾਂ ਦੱਸ ਮੈਨੂੰ ਆ।
ਇਹਨਾਂ ਦੋਵਾਂ ਚੋਂ ਇੱਕ।
ਇਹਨਾਂ ਦੋਵਾਂ ਚ ਇੱਕ ਆ ਇਹਨਾਂ।
ਹਾਂ ਹਾਂ, ਆ ਪਰਲਾ ਮੇਰੇ ਸਾਰਾ ਪਰਲਾ ਜਿਹੜਾ ਪਰਾਂ ਲੈ ਗਿਆ ਨਾ ਤੁਸੀਂ, ਉਹ ਆ, ਉਹ ਸੋਹਣਾ ਵੀ ਵੇਖਣ ਨੂੰ ਲੱਗਦਾ ਪਿਆ।
ਹਾਂ ਹਾਂ, ਆਹੋ, ਸਾਰੇ ਆਵਾਂਗੇ
ਉਹਦਾ ਵਲੌਗ ਕੱਢਣ ਦਿਆ ਮਟਕੇ ਵਾਲਾ। ਆਏ ਓਏ, ਆ ਕੀ ਸੱਟਤਾ ਜੇ?
ਭਰਾਵਾ, ਪੈ ਲੈਂਦੇ ਕੋਈ ਨਾ।
ਇਹ ਵੀ ਕੋਈ ਸ਼ੈ ਸੀ? ਹਾਂਜੀ,
ਚਾਬੀ ਚ
ਲਿਆ, ਕਿਵੇਂ ਲੱਗਾ ਸਹੀ ਦੱਸ ਡੱਬਾ ਆਪਣਾ।
ਬਹੁਤ ਘੈਂਟ ਆ।
ਇੰਨੇ ਟਾਈਮ ਜਿੰਨੇ ਬਹਾਨਾ ਹੀ ਗੱਲਾਂ ਤਾਂ ਤੈਨੂੰ ਜਾਣੀਆਂ ਸਾਰੀਆਂ।
ਨਹੀਂ, ਸੋਹਣਾ ਆ। ਲੋਕ ਥੋੜੀ ਤੂੰ ਤੇ ਭਾਵੇਂ ਦੋ ਹਜ਼ਾਰ ਵਾਲਾ ਡੱਬਾ ਬਣਾ ਲਾ, ਲੋਕ ਥੋੜੀ ਖੁਸ਼ ਕੀਤੇ ਜਾ ਸਕਦੇ।
ਸੋਹਣਾ ਉਹਨਾਂ ਵੈ ਖਾ ਕੇ ਤੇ ਡੱਬਾ ਤਾਂ ਬਾਹਰ ਚੁੱਲ੍ਹੇ 'ਚ ਹੀ ਜਾਣਾ, ਚੁੱਲ੍ਹੇ 'ਚ ਜਾਣਾ ਉੱਥੇ ਤਾਂ।
ਬਾਰੀ ਮਾਰਨਾ ਕੋਈ ਵਿਰਲਾ ਹੀ ਸਾਂਭ, ਕੋਈ ਵਿਰਲਾ ਹੀ ਸਾਂਭ ਕੇ ਰੱਖੂਗਾ।
ਪਰ ਲਾਹਨਤ ਤਾਂ ਤੈਨੂੰ ਪੈਣੀ ਚਾਹੀਦੀ ਆ, ਮੈਂ ਗੱਲ ਮਾੜੀ ਹੈ ਤੇਰੀ।
ਹਾਂ, ਮੈਂ ਮੈਂ ਗਿਆ ਨਹੀਂ, ਉਹ ਗਲਤੀ ਨਾਲ।
ਭੈਣ ਦੇ ਵਿਆਹ ਤੇ ਮੈਂ ਅੱਗੇ ਹੀ ਆ, ਮੋਟੇ ਵਿਆਹ ਦੇ ਅੱਗੇ, ਤੇ ਤੇਰੇ ਵਿਆਹ ਤੇ ਮੈਂ ਜਮੇ ਪਿੱਛੇ ਰਹਿਣਾ। ਮੌਕੇ ਤੇ ਆਇਆ ਕਰਨਾ ਤੇਰੇ ਵਿਆਹ ਤੇ ਕਾਕਾ, ਕੋਈ ਨਾ।
ਕੀ ਸੱਟਤਾ ਸ਼ਾਹ ਜੀ?
ਇਹ ਮਸਾਲੇ ਰੋਸਟਰ ਹੋਣ ਲੱਗੇ ਮੋਟੇ।
ਓਕੇ, ਮੋਟੇ ਮਸਾਲੇ ਰੋਸਟ ਕਰਨ ਲੱਗੇ ਆ। ਠੀਕ ਹੈ ਨਾ ਮੇਰੇ ਵੀਰੋ?
ਕੱਚੇ ਨਹੀਂ ਪਾਉਣੇ ਆਪਾਂ, ਰੋਸਟਰ ਕਰਦੇ ਪਾਉਣੇ ਸਾਰੇ।
ਕੱਚੇ ਨਹੀਂ ਪਾਉਣੇ, ਇਹ ਸਾਰੇ ਰੋਸਟ ਕਰਕੇ ਪਾਉਣੇ ਮਸਾਲੇ।
ਇਹ ਇਹ ਵੀਰੇ ਮੜਕੇ ਦਾ ਕਿ ਦੂਜਾ ਵਾ?
ਇਹ ਦੂਜਾ ਵਾ, ਇਹ ਦੂਜਾ ਮਟਨ ਵਾਲਾ,
ਹੈ?
ਸੌਰੀ, ਮਟਕਿਆ ਵੀ ਪਿੱਛੇ ਖੜੇ।
ਇਹ ਚਾਰ ਵਾਲਾ ਏ। ਮਟਕੇ ਵਾਲੇ ਇੰਨਾ ਰਾਸ਼ਨ ਨਹੀਂ ਪੈਂਦਾ ਹੁੰਦਾ। ਮਟਕਾ ਵੀਰ ਇੱਧਰ ਆਪਦਾ ਸਰੀਰ ਵੇਖ, ਸਰੀਰ ਵੇਖ ਤੇ ਮਟਕਾ ਵੇਖ।
ਮੈਂ ਵੀ ਮੈਂ ਵੀ ਮੈਂ ਵੀ ਮੈਂ ਵੀ ਮਸ਼-
ਮਟਕਾ ਇੱਧਰ ਆ ਤੇਰੇ ਸਰੀਰ ਜਿੱਡਾ ਬਣਾਇਆ।
ਮੈਂ ਵੀ ਲੱਗਾ ਮਸ਼ਰੂਮ ਵਾਲਾ ਬਣਾਉਣ, ਮੈਂ ਚੱਲਿਆ ਲੈਣ ਮਸ਼ਰੂਮ।
ਮਸ਼ਰੂਮ ਲਿਆ ਤੂੰ। ਲਓ ਵੀ ਮੋਟੇ ਮੋਟੇ ਐਟਮਾਂ ਬਈ, ਬਹੁਤ ਜ਼ਿਆਦੀਆਂ ਮੋਟੀਆਂ ਮੋਟੀਆਂ।
ਇਹ ਬਾਈ ਲੈ ਵਾ ਭੱਜ ਕੇ, ਲੈ ਵਾ ਭੱਜ ਕੇ।
ਆਏ ਓਏ ਆਏ ਓਏ, ਕੀ ਕੀ ਸ਼ੈਵਾਂ ਸੱਟੀ ਜਾਂਦੇ ਭਾਜੀ, ਨਾਮ ਹੀ ਲੋਕ ਇਹ ਸ਼ੈ ਦਾ ਸੱਟੀ ਜਾਂਦੇ ਸਾਰੀਆਂ। ਹੈਂ,
ਫਾਇਦਾ ਕੀ ਹੋਊਗਾ?
ਨਾਂ ਨਹੀਂ ਦੱਸਣੇ, ਇਹ ਬਸ ਪਹੁੰਚ ਕੇ ਹੀ ਆ। ਜਿਹੜਾ ਬੰਦਾ ਇਹਨਾਂ ਨੂੰ ਸੱਦ ਲੂਗਾ ਉਹਨੂੰ ਹੀ ਪਤਾ ਲੱਗਣਾ ਕੀ ਕੀ ਐਟਮਾਂ। ਇਹ ਗੁਲਾਬੀ ਗੁਲਾਬੀ ਲਾਲ ਲਾਲ ਐਟਮਾਂ ਹੋਰ ਹੀ ਕੋ ਸੱਟੀ ਜਾਂਦੇ ਵਿੱਚ।
ਰੋਜ਼ ਰੋਟੀ ਨਾਲ ਰੋਜ਼ ਰੋਟੀ ਨਾਲ ਖਾਇਆ ਕਰਦਾ ਮੈਂ ਮਸ਼ਰੂਮ ਦਾ ਚਾਰ ਰੋਜ਼ ਖਾਇਆ ਕਰਨਾ ਰੋਟੀ ਨਾਲ।
ਮਸ਼ਰੂਮ ਦਾ ਚਾਰ ਤੇ ਫਿਰ ਕਿਹੜਾ ਕੱਦ ਵੱਡਾ ਹੋ ਜਾਣਾ, ਫਿਰ ਵੀ ਏਡਾ ਹੀ ਰਹਿਣਾ ਤੂੰ।
ਹੈ ਗੱਗੂ ਵੀਰਾ, ਗੱਗੂ ਵੀਰਾ, ਰੋਜ਼ ਰੋਟੀ ਨਾਲ ਖਾਇਆ ਕਰਨਾ ਮਸ਼ਰੂਮ ਦਾ ਚਾਰ।
ਤੇ ਸੋਨੂ ਵੀਰ ਨੂੰ ਕਹਿ ਕੇ ਫਿਰ ਕਿਹੜਾ ਦੋ ਇੰਚ ਵੱਡਾ ਹੋ ਜਾਏਗਾ, ਰਹਿਣੇ ਦਾ ਪੌਡਾ ਹੀ ਆ।
ਆ ਵੇ ਆ ਨਿੱਕੀਆਂ ਨਿੱਕੀਆਂ ਚੀਜ਼ਾਂ ਬਹੁਤ ਆਈਆਂ।
ਆਓ ਮਾਈ ਗॉड, ਆ ਵੇਖੋ,
ਵਾਲ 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 ਚੱਕ
ਵਾਹ, ਧਾਗਾ।
ਆਏ ਓਏ ਧਾਗਾ ਜੀ ਧਾਗਾ, ਆਏ ਓਏ, ਆ ਵੀ ਕੋਈ ਮਹਿੰਗੀ ਸ਼ੈ ਆ।
ਆ ਵੀਹ ਚਾਲੀ ਹਜ਼ਾਰ ਚ ਪਾਈ ਹੋਣਾ। ਠੀਕ ਹੈ।
ਇਹ ਸਟਾਰ ਫਿਸ਼ ਜੀ ਪਾਈ ਜਾਂਦੇ ਵਿੱਚ ਬਾਈ, ਐ ਜੇ ਸਟਾਰ ਫਿਸ਼ ਹੀ ਕਹਿੰਦੇ ਇਹਨੂੰ।
ਚਾਰ ਫੇਸੀ ਕਹਿੰਦੇ ਨੇ।
ਓ ਮਾਈ ਗॉड,
ਉਹ ਨਾ ਕੜਾਈ ਨਾ ਥੱਲੇ ਥੋੜੀ ਪਰਾਂ ਹੋ ਜਾ ਓਏ।
ਉਹ ਖੜ ਜਾ ਏਡਾ
ਤੂੰ ਕੰਮ ਘਟਾਉਣਾ ਹੀ ਨੇ ਵਧਾਉਣਾ ਹੀ ਆ ਕੰਮ ਇਹਨੇ।
ਓਏ ਤੂੰ ਥੱਲੇ ਨਾ ਮੂਦਾ ਮਾਰਦੀ ਸਾਡਾ।
ਓਏ ਹਲਵਾਈ ਦਾ ਕੰਮ ਹੀ ਸਿੱਖਣਾ ਮਾਮਾ, ਨਹੀਂ ਕੋਈ ਸਿੱਖਣਾ।
ਆਹੋ ਤੇਰੇ ਵਰਗੇ ਹਲਵਾਈ ਕਾਮਯਾਬ ਬਹੁਤ ਹੁੰਦੇ ਨਿੱਕੇ ਨਿੱਕੇ ਜੇ, ਸੌਂ ਲੱਗੇ।
ਕੰਮ ਤਾਂ ਬਹੁਤ ਜਾਂਦਾ ਮੈਨੂੰ।
ਹਾਂ
ਆਪਾਂ ਨੇ ਇੱਕ ਚੀਜ਼ ਵੀ ਕਰਨੀ ਹਜੇ।
ਲੈ ਵੀ ਕਾਲੀ ਮਿਰਚ ਮੋਟੀ। ਲਓ ਜੀ ਬਣ ਕੇ ਤੁਸੀਂ ਵੇਖ ਸਕਦੇ ਹੋ, ਹਲੇ ਤਿਆਰ ਨਹੀਂਗਾ ਪਰ ਆ ਲਓ ਝੱਗੋ ਝੱਗ ਕਰ ਦਿੱਤਾ ਕੰਮ ਕਹਿੰਦੇ ਗੱਭ। ਇਹਨਾਂ ਨੂੰ ਰਾਤ ਪੈ ਜਾਣੀ ਹੌਲੀ ਹੌਲੀ। ਆਏ ਹਾਏ, ਮੈਂ ਨਾ ਇੱਕ ਇੱਕ ਫਰਾਈ।
ਹਾਂਜੀ।
ਹਾਂਡੀ ਵਾਲਾ ਸਾਡਾ ਮਟਨ ਆਏ ਹੋਏ, ਥੋੜਾ ਜਿਹਾ ਗਰਮ ਆ। ਹਾਂਡੀ ਵਾਲਾ ਸਾਡਾ ਮਟਨ ਬਣ ਕੇ ਤਿਆਰ ਹੈ, ਸਵਾਦ ਆ ਬਈ ਪੂਰਾ ਘੈਂਟ ਆ। ਤੇ ਉਧਰ ਵੇਖੋ ਤੁਸੀਂ ਜਿਹੜਾ ਆਪਣਾ ਚਾਰ ਬਣਨਾ, ਉਹਦੇ ਮਸਾਲੇ ਜਿਹੜੇ ਬਾਈ ਉਹਨਾਂ ਨੇ ਪਹਿਲਾਂ ਤਿਆਰ ਕਰਨੇ ਉਹ ਕਰ ਲਏ ਆ। ਹੁਣ ਤਾਂ ਬਾਈ ਹੋਣੀ ਬਸ ਇਹਦੇ ਵਿੱਚ ਹਲਦੀ ਹਨਾ ਸ਼ਾਹ ਜੀ, ਹਲਦੀ ਹੋ ਗਈ ਇਹ ਚ, ਇਹ ਚ ਹੋ ਗਈ ਲਾਲ ਮਿਰਚ ਤੇ ਦੇਗੀ ਮਿਰਚ ਜੀ, ਦੇਗੀ ਮਿਰਚ ਜਿਹੜਾ ਕਰਾਰਾ ਕਰ ਲਈ ਦੂਜੇ ਆਪਣੇ ਨੂੰ ਚਾਰ ਨੂੰ।
ਹਲਦੀ, ਦੇਗੀ ਮਿਰਚ, ਹਾਂਜੀ,
ਆਇਆ ਵੇਲੇ ਫੁੱਲ ਦੀ ਫੁੱਲ ਡੱਬੀ ਪਲਟਦੀ ਆ ਕਹਿੰਦੇ ਮੇਰੇ ਵੀਰੋ।
ਮੀਟ ਮਸਾਲਾ
ਆ ਮੀਟ ਮਸਾਲੇ ਦੀ ਵੀ ਡੱਬੀ ਦੇ ਡੱਬੀ ਕਹਿੰਦੇ ਪਲਟ ਦੇਣੀ ਆ। ਇਹ ਮਸਾਲੇ ਪੈਣਗੇ ਫੇਰ ਹੀ ਆ ਸਵਾਦ ਆਉਣੇ ਚੀਜ਼ਾਂ ਦੇ, ਠੀਕ ਆ ਕਿ ਨਹੀਂ? ਉਹ ਚਿਆਕਾ ਉਹ ਜਾਂਦੇ ਇਸ ਮਸਾਲੇ ਮਸੂਲੇ। ਆਹ ਵੇਖੋ ਟਾਟਾ ਦਾ ਨਮਕ ਆ ਗਿਆ ਜੀ। ਆਹ ਜਾਂਦੀ ਉਹ ਕਿਸੇ ਰੁਪਏ ਕਿਸੇ ਟਾਈਮ ਅੱਠ ਰੁਪਏ ਦੀ ਗੁੱਥੀ ਹੁੰਦੀ ਸੀ, ਅੱਜ ਸੋਲਾਂ ਦੀ ਹੋ ਗਈ ਭਾਜੀ। ਓ ਮਾਈ ਗॉड, ਉਹ ਆਟੇ ਆਟਾ ਲੂਣ ਥੋੜਾ ਹੀ ਪਾਉਣਾ ਆ।
ਆ ਜਿਹੜੇ ਆਪਣੇ ਮਸਾਲੇ ਸੀ ਕਿਤੇ
ਜਿਹੜੇ ਬਾਈ ਉਹਨਾਂ ਦੇ ਸੀਕ੍ਰੇਟ ਮਸਾਲੇ ਆ, ਇਹ ਇਹਨਾਂ ਦੀ ਆਪਦੀ ਰੈਸਪੀ ਆ ਤੇ ਇਹ ਪਾਉਣ ਲੱਗੇ ਆ ਵਿੱਚ, ਜਿਹਦੇ ਨਾਲ ਬਾਈ ਜਾਇਕਾ ਬਣਦਾ, ਜਿਹਦੇ ਨਾਲ ਸਵਾਦ ਬਣਦਾ। ਅਸਲ ਦੇ ਵਿੱਚ ਉਹ ਮੇਨ ਚੀਜ਼ ਆ ਹੀ ਆ। ਲੂਣ ਮਿਰਚ ਹਲਦੀ ਤਾਂ ਸਾਰੇ ਹੀ ਪਾਉਂਦੇ ਆ, ਪਰ ਮੇਨ ਜਿਹੜੇ ਸੀਕ੍ਰੇਟ ਹੁੰਦੇ ਆ ਉਹ ਮਸਾਲੇ ਹੁੰਦੇ ਆ ਹਰੇਕ ਬੰਦੇ ਦੀ, ਤੇ ਉਹ ਇਹ ਹਲਵਾਈ ਸਾਹਿਬ ਹੋਣਾ ਦੇ ਆ ਮਸਾਲੇ।
ਆਉਂਦੀ ਸਮੈਲ, ਮਸਾਲੇ ਦੀ ਸਮੈਲ ਆਉਂਦੀ।
ਯਾ ਯਾ ਮਸਾਲਿਆਂ ਦੀ ਸਮੈਲ ਤਾਂ
ਹਾਂ, ਹੁਣ ਆਉਂਦੀ।
ਇਹਨਾਂ ਦੀ ਪੂਰੀ ਆਉਂਦੀ ਆ।
ਆ ਵੀ ਅੱਛੇ ਬਣੇ ਆ। ਨਹੀਂ ਇਹ ਤਾਂ ਖਾ ਕੇ ਸਾਨੂੰ ਪਤਾ ਲੱਗ ਗਿਆ ਮਸਾਲਾ।
ਆ ਗਿਆ ਮਟਰ,
ਆਹ ਆ ਗਿਆ ਜੇ ਮਟਨ, ਇਹ ਹੁਣ ਰਲ ਲੱਗਾ ਜੀ ਵਿੱਚ। ਆਏ ਹੋਏ ਆਏ ਹੋਏ ਸੱਟ ਦੀਆਂ ਸਾਰੇ ਪੀਸ ਵਿੱਚ ਸੱਟਦੇ ਆ। ਇਹ ਫਰਾਈ ਪਹਿਲਾਂ ਸਟੀਮ ਕੀਤਾ, ਫਿਰ ਇਹਨੂੰ ਫਰਾਈ ਕੀਤਾ ਦੁਬਾਰਾ, ਹੁਣ ਇਹਨੂੰ ਰਲਾਉਂਦੇ ਆ ਮਸਾਲਿਆਂ ਦੇ ਵਿੱਚ ਉਹਨਾਂ 'ਚ, ਜਿਨ੍ਹਾਂ ਦੇ ਇਹਨਾਂ ਨੇ ਸਾਰੀ ਉਮਰ ਹੀ, ਮਤਲਬ ਸਾਰੀ ਉਮਰ ਨਹੀਂ, ਜਿੰਨਾ ਚਿਰ ਦੀ ਲਾਈਫ ਵੱਧ ਜਾਣੀ ਆ।
ਇਹ ਦੁਬਾਰਾ ਮਾਸ
ਉਵੇਂ ਆਮ ਚਿਕਨ ਆਪਾਂ ਜਿਵੇਂ ਮੰਨ ਕੇ ਚਲੋ ਰਾਤ ਦਾ ਬਣਿਆ ਸੁਬਾਹ ਖਰਾਬ ਹੋ ਜਾਂਦਾ, ਐ ਦੀ ਬਈ ਕਿੰਨੀ ਲਾਈਫ ਵੱਧ ਜਾਂਦੀ ਆ?
ਇਹਨੂੰ ਕੋਈ ਪੰਜ ਸਾਲ ਰੱਖੀ ਰੱਖੋ, ਇਹਨਾਂ ਨੂੰ ਕੁਛ ਨਹੀਂ ਹੁੰਦਾ।
ਕੁਛ ਨਹੀਂ ਹੁੰਦਾ ਜੀ। ਤੇ ਬਸ ਸ਼ਰਤ ਇਹ ਆ ਕੱਚ ਦੇ ਭਾਂਡੇ 'ਚ ਰੱਖਣੇ। ਆਏ ਹੋਏ ਪਿਆਰ ਤਾਂ ਬਹੁਤ ਜ਼ਿਆਦਾ ਪਾ ਦਿੱਤਾ ਜੀ। ਆਏ ਹੋਏ ਮੂੰਹ 'ਚ ਲਾਲਾਂ ਆ ਗਈਆਂ।
ਹਾਏ ਓਏ,
ਆਏ ਹੋਏ ਇਹਦਾ ਐਂ ਲੱਗਦਾ ਜਿਵੇਂ ਚਿੱਲੀ ਬਣ ਗਈ ਹੁੰਦੀ ਆ, ਹਨਾ?
ਹੂੰ।
ਇਹ ਚਿੱਲੀ ਵਾਲਾ ਕੰਮ ਨਹੀਂ ਹੋ ਗਿਆ?
ਚਿੱਲੀ ਵਾਲਾ ਹੀ।
ਤੇਲ
ਓ ਮਾਈ ਗॉड, ਤੇਲ ਵੀ ਪਊਗਾ ਲੈ ਗਰਮ?
ਤੇਲ ਪੈਣਾ ਹੈ।
ਨਹੀਂ ਨਹੀਂ, ਠੰਡਾ ਕਰ ਤੇਲ ਪਾਉਣਾ ਪੂਰਾ।
ਅੱਛਾ, ਠੰਡਾ ਕਰਕੇ ਤੇਲ ਪਾਉਣਾ, ਠੀਕ।
ਹੱਥ ਸਾੜਦੇ ਭਾਈ ਦੇ ਦਿੱਤਾ
ਨਹੀਂ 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 ਨਹੀਂ, ਮੈਂ ਕਿਹਾ ਠੰਡਾ ਠੰਡਾ ਕੀ ਪਤਾ, ਮੈਂ ਕਿਹਾ ਕੋਈ ਸ਼ੈ ਵੱਖਰੀ ਸ਼ੈ ਹੋਵੇ।
ਵੱਖਰੀ ਕਲਾ ਹੋਵੇ।
ਹੂੰ ਹੂੰ ਤੇ ਲਓ ਵੀ, ਬਹੁਤ ਬਹੁਤ ਧੰਨਵਾਦ ਸਾਰੇ ਜਾਣਿਆਂ ਦਾ ਵਲੌਗ ਵੇਖਣ ਲਈ ਤੇ ਲਵ you, ਤੇ ਮਿਲਦੇ ਆ ਤੁਹਾਨੂੰ ਨੈਕਸਟ ਵਲੌਗ 'ਚ। ਤੇ ਅੱਜ ਹੁਣ ਮੈਂ ਤਾਂ ਇੱਥੇ ਹੰਬੜਾ ਵਾਂ ਤੇ ਅੱਜ ਅਸੀਂ ਜਾਣਾ ਜਾਗੋ ਤੇ। ਨੈਕਸਟ ਵਲੌਗ ਮੇ ਵੀ ਅਸੀਂ ਪਾਵਾਂਗੇ ਜਾਗੋ ਦਾ। ਤੇ ਮੈਂ ਇਧਰੋਂ ਨਾਨਕੇ ਵਾਲੇ ਬੰਨੇ ਜਾਣਾ ਨਾ ਆਪਾਂ, ਹੈਰੀ ਦੇ ਆਪਾਂ ਨਾਨਕੇ ਲੱਗਦੇ ਹਨਾ। ਲਓ ਵੀ, ਤੁਹਾਨੂੰ ਅਸੀਂ ਨਾਨਕੇ ਵਾਲੇ ਬੰਨੇ ਜਾਣਾ ਆਪਾਂ, ਫਿਰ ਉਹ ਵੀ ਇਕੱਠੇ ਕਰਕੇ ਲਿਜਾਣੇ ਹੋਏ ਅੱਜ। ਉਹ ਬੈਂਡ ਬਾਜਿਆਂ ਵਾਲੇ ਵੀ ਬੰਦੇ ਆਪਾਂ ਹੀ ਲੈ ਕੇ ਜਾਵਾਂਗੇ। ਲਓ ਵੀ, ਇਹ ਵੀ ਸਾਡੀ ਤਿਆਰੀ ਆ ਅੱਜ ਬੈਂਡ ਬਾਜਿਆਂ ਵਾਲਾ ਪੂਰਾ ਸਾਡਾ ਕਾਰਜਕ੍ਰਮ ਫਿਕਸ ਆ, ਠੀਕ ਆ। ਅੱਜ ਸ਼ਾਮ ਨੂੰ ਠੁਮਕੇ ਲੱਗਣਗੇ ਜਾਗੋ ਤੇ। ਓਕੇ ਆ ਨਾ ਗੁਰਮੁਖ?
ਓਕੇ ਓਕੇ ਵੀਰੇ, ਪੂਰਾ।
ਬਾ ਠੀਕ ਆ। ਰੋਟੀ ਨਹੀਂ ਨਾ ਖਾਧੀ ਸਵੇਰ ਦੀ?
ਨਾ, ਜਮੇ ਨਹੀਂ।
ਬਸ ਮੈਂ ਵੀ ਨਹੀਂ ਖਾਧੀ, ਇਸੇ ਕਰਕੇ। ਮਿਲਦੇ ਆ ਤੁਹਾਨੂੰ ਸ਼ਾਮ ਨੂੰ ਜਾਗੋ 'ਚ। ਅਗਲਾ ਨੈਕਸਟ ਵਲੌਗ ਹੋਊਗਾ ਜਾਗੋ ਦਾ। ਲਵ you, ਅੰਨੇਵਾਹ, thank you. Channel ਨੂੰ ਸਬਸਕ੍ਰਾਈਬ ਕਰ ਲਿਓ। ਤੇ ਹੋਰ ਵੀ ਸੱਚ ਕੀ ਕੋਈ ਚੀਜ਼ ਮਤਲਬ ਆਪਾਂ ਬੱਕਰੇ ਦੇ ਅਚਾਰ ਦੇ ਵਿੱਚ ਪਾ ਸਕਦੇ ਹੋ, ਗਾਂਹ ਪਾਵਾਂਗੇ ਤੇ ਇਹ ਜਰੂਰ ਕਮੈਂਟ ਕਰਕੇ ਦੱਸਿਓ।